ਚਲੋ ਗਾਇਜ਼, ਹੁਣ ਹੁੰਦੇ ਆ ਘਰ ਦੇ ਕੰਮਕਾਰ ਸ਼ੁਰੂ। ਦੇਖੋ, ਕਿਚਨ ਸਾਰੀ ਮੈਸ ਹੋਈ ਪਈ ਆ, ਧੋਵਾਂਗੇ ਭਾਂਡੇ। ਸਾਰੇ ਭਾਂਡੇ ਭੁੰਡੇ ਧੋ ਕੇ ਰੱਖੂੰਗੀ ਮੈਂ, ਕਿਚਨ ਸਾਫ਼ ਕਰੂੰਗੀ। ਤੇ ਚੁਟਕੀ ਵਾਲਾ ਟਰਾਂਸਫਰਮੇਸ਼ਨ ਕਰਾਂ, ਜਿਵੇਂ ਹੁਣ ਇਹ ਰਸੋਈ ਗੰਦੀ ਆ, ਠੀਕ ਆ, ਚੁਟਕੀ ਵਜਾਂਦੇ ਹੀ ਸਾਫ਼ ਹੋ ਜੂਗੀ। ਪਰ ਨਹੀਂ ਯਾਰ, ਚੁਟਕੀ ਵਜਾਂਦੇ ਕੰਮ ਨਹੀਂ ਹੁੰਦੇ, ਕੰਮ ਲਈ ਮਿਹਨਤ ਕਰਨੀ ਪੈਂਦੀ ਆ, ਖੁਦ ਹੱਥ ਹਿਲਾਣੇ ਪੈਂਦੇ ਆ, ਚੁਟਕੀ ਵਜਾ ਕੇ ਕੰਮ ਨਹੀਂ ਹੁੰਦੇ ਕਿ ਨਹੀਂ? ਚਲੋ ਕਰਦੇ ਹਾਂ ਕੰਮ ਕਾਰ ਸਟਾਰਟ। ਭਾਂਡੇ ਧੋਨੀ ਆ ਪਹਿਲਾਂ, ਫਿਰ ਝਾੜੂ ਪੋਚਾ ਲਾਉਂਗੀ। ਔਰ ਠੰਡ ਬਹੁਤ ਜ਼ਿਆਦਾ ਵਾ, ਅੱਜ ਧੁੱਪ ਨਹੀਂ ਨਿਕਲੀ, ਤੁਹਾਨੂੰ ਦਿਖਾਉਂਦੀ ਹਾਂ। ਓ ਮਾਈ ਗॉड, ਥੋੜੀ ਜਿਹੀ ਨਿਕਲੀ ਆ, ਮਿੱਠੀ ਮਿੱਠੀ ਧੁੱਪ ਆ, ਜ਼ਿਆਦਾ ਨਹੀਂ ਹੈ। ਤੇ ਠੰਡ ਲੱਗ ਰਹੀ ਆ, ਪਰ ਕੰਮ ਕਾਰ ਤਾਂ ਕਰਨਾ ਹੀ ਹੈ। ਹਾਏ, ਠੰਡਾ ਪਾਣੀ, ਪਾਣੀ ਬਹੁਤ ਠੰਡਾ ਵਾ। ਚਲੋ ਪਹਿਲਾਂ ਭਾਂਡੇ ਧੋ ਲਾਂ। ਚਲੋ ਗਾਇਸ, ਹੁਣ ਮੈਂ ਧੋ ਰਹੀ ਹਾਂ ਭਾਂਡੇ, ਔਰ ਭਾਂਡੇ ਮੈਂ ਜੂਠੇ ਇਸ ਸਾਈਡ ਰੱਖੇ ਆ, ਜਿਹੜੇ ਧੋ ਧੋ ਕੇ ਮੈਂ ਜਿਹੜੇ ਸਾਫ਼ ਭਾਂਡੇ ਉਹ ਇੱਧਰ ਰੱਖ ਰਹੀ ਹਾਂ। ਔਰ ਸਾਰੇ ਭਾਂਡੇ ਧੋ ਕੇ ਐਨ ਪੂਰੀ ਚੰਗੀ ਤਰ੍ਹਾਂ ਕਿਚਨ ਸਾਫ਼ ਕਰੂੰਗੀ ਮੈਂ। ਟੈਂਕ 'ਚ ਸਿਰਫ ਸਾਫ਼ ਭਾਂਡੇ ਆ, ਗੰਦੇ ਭਾਂਡੇ ਮੈਂ ਉੱਪਰ ਰੱਖੇ ਆ, ਠੀਕ ਹੈ ਜੀ। ਮੈਨੂੰ ਇਹ ਵੀ ਕਿਸੇ ਨੇ ਕਿਹਾ ਸੀ ਕਿ ਭਾਂਡੇ ਇਦਾਂ ਅਲੱਗ-ਅਲੱਗ ਧੋਇਆ ਕਰੋ, ਪਰ ਮੈਂ ਹੁਣ ਅਲੱਗ-ਅਲੱਗ ਧੋਨੀ ਆ। ਜਿਹੜੀਆਂ ਚੰਗੀਆਂ ਗੱਲਾਂ ਨੇ ਉਹ ਮੈਂ ਸਾਰੀਆਂ ਮੰਨਦੀ ਆ, ਫੋਲੋ ਕਰਦੀ ਆ ਤੁਹਾਡੀ ਗੱਲ, don't worry, ਠੀਕ ਹੈ ਜੀ। ਇਦਾਂ ਅੱਧੇ ਅੱਧੇ ਭਾਂਡੇ, ਥੋੜੇ ਥੋੜੇ ਭਾਂਡੇ ਧੋ ਰਹੀ ਆ, ਜੂਠੇ ਇੱਕ ਸਾਈਡ, ਸਾਫ਼ ਇੱਕ ਸਾਈਡ, ਠੀਕ ਹੈ। ਚਲੋ ਗਾਇਜ਼, ਹੁਣ ਮੈਂ ਹੋ ਗਈ ਸੀਗੀ ਰੈਡੀ, ਘਰ ਦਾ ਸਾਰਾ ਕੰਮ ਕਾਰ ਮੈਂ ਨਿਬੇੜ ਲਿਆ ਸੀ, ਕਰ ਲਿਆ ਸੀ। ਔਰ ਟਾਈਮ ਤੁਹਾਨੂੰ ਪਤਾ ਕਿੰਨਾ ਹੋ ਰਿਹਾ? ਦੋ ਵੱਜ ਗਏ ਤੇ ਟਾਈਮ ਐਨ ਤੜਾ ਤੜ ਬਹੁਤ ਜਲਦੀ ਟਾਈਮ ਬੀਤਦਾ ਵਾ। ਕਰੀਮ ਕਿੱਥੇ ਗਈ? ਚਲੋ ਹੁਣ ਮੈਂ ਸੌਕਸ ਪਾ ਲੈਂਦੀ ਆ। ਸਰਦੀਆਂ ਦੇ ਵਿੱਚ ਨਾ ਮੈਂ ਸੌਕਸ ਪਾਏ ਤੋਂ ਬਿਨਾਂ ਨਹੀਂ ਰਹਿ, ਮੇਰੇ ਪੈਰ ਵੈਸੇ ਵੀ ਸਾਫ਼ ਰਹਿੰਦੇ, ਸਰਦੀ ਹੋਵੇ ਗਰਮੀ ਹੋਵੇ। ਤੁਸੀਂ ਦੇਖ ਸਕਦੇ ਹੋ, ਇੱਕਦਮ ਪੈਰ ਸਾਫ਼। ਤੇ ਸਾਰਾ ਘਰ ਦਾ ਕੰਮਕਾਰ ਹੋ ਚੁੱਕਾ। ਕੱਪੜੇ ਤੈਅ ਲਾਉਣ ਵਾਲੇ ਪਏ, ਜਿਹੜੇ ਕੱਲ ਢੇਰ ਕੱਪੜਿਆਂ ਦਾ ਮੈਂ ਲਾ ਕੇ ਲੈ ਕੇ ਆਈ ਸੀਗੀ ਨਾ, ਉਹ ਹਜੇ ਤੱਕ ਤੈਅ ਨਹੀਂ ਲਾਇਆ, ਤੈਅ ਲਾਉਣ ਵਾਲਾ ਪਿਆ ਵਾ, ਤੈਅ ਲਾਉਣ ਵਾਲੇ ਕੱਪੜੇ ਪਏ ਆ। ਦਾ ਕਰੀਮ ਲਾ ਕੇ ਹੁਣ ਮੈਂ ਸੌਕਸ ਪਾ ਲੈਣੀਆਂ ਵਾ। ਚਲੋ ਗਾਇਸ, ਹੁਣ ਮੈਂ ਲਾ ਰਹੀ ਹਾਂ ਕੱਪੜੇ ਤੈਅ। ਉਹ ਸਾਰਾ ਟੋਕਰੀ ਭਰੀ ਪਈ ਕੱਪੜਿਆਂ ਕੱਪੜਿਆਂ ਦੀ, ਉਹ ਕੱਪੜੇ ਲਾਉਂਗੀ ਤੈਅ ਸਾਰੇ, ਫਿਰ ਸਾਰਿਆਂ ਦੀ ਵੱਖਰੇ ਵੱਖਰੇ। ਉਸ ਤੋਂ ਬਾਅਦ ਦੇਖਦੇ ਹਾਂ ਕੁਝ ਖਾਣਾ ਪੀਣਾ ਹੋਊਗਾ ਤਾਂ ਖਾਣਾ ਪੀਣਾ ਹੈਗਾ ਹੀ ਆ। ਤਿੰਨ ਵੱਜ ਜਾਣੇ ਮੈਨੂੰ ਕੱਪੜੇ ਤੈਅ ਲਾਉਂਦੇ ਲਾਉਂਦੇ। ਤਿੰਨ ਵਜੇ ਮਿਸਤਰੀਆਂ ਨੂੰ ਚਾਹ ਬਣਾ ਕੇ ਦੇਣੀ ਆ ਔਰ ਬੱਚਿਆਂ ਲਈ ਕੁਝ ਬਣਾਉਂਗੀ, ਪੁੱਛੂੰਗੀ ਇਹਨਾਂ ਨੂੰ ਕੀ ਖਾਣਾ ਇਹਨਾਂ ਨੇ।
ਤੇ ਚਲੋ ਮੈਂ ਕੱਪੜੇ ਤਹਿ ਲਾ ਲਵਾਂ ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਰ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵਲੌਗ ਨੂੰ ਆਪਣੇ ਫੈਮਿਲੀ ਔਰ ਫਰੈਂਡ ਦੇ ਵਿੱਚ, ਠੀਕ ਆ? ਵਲੌਗ ਦੇ ਨਾਲ ਬਣੇ ਰਹੋ, ਮੈਂ ਮਿਲਦੀ ਹਾਂ ਤੁਹਾਨੂੰ ਕੱਪੜੇ ਤਹਿ ਲਾਉਣ ਤੋਂ ਬਾਅਦ। ਚਲੋ ਗਾਇਜ਼, ਕੱਪੜੇ ਤਹਿ ਲਾਤੇ ਸੀਗੇ। ਇੱਧਰ ਮੈਂ ਸਾਰਿਆਂ ਦੇ ਅਲੱਗ-ਅਲੱਗ ਕਰਕੇ ਰੱਖਤੇ ਸੀ। ਇਹ ਮੇਰੇ ਬੱਚੇ ਦੀ ਯੂਨੀਫਾਰਮ, ਅੰਮ੍ਰਿਤ ਦੇ, ਦਿਲਜੀਤ ਦੇ, ਉਹ ਦੇਵ ਜੀ ਦੇ, ਇਦਾਂ। ਇਹਨਾਂ ਨੂੰ ਮੈਂ ਬਾਅਦ ਚੋਂ ਸੰਭਾਲਦੀ ਆ, ਪਹਿਲਾਂ ਚਾਹ ਬਣਾ ਕੇ ਦੇਣਾ, ਤਿੰਨ ਵੱਜ ਗਏ ਆ। ਤੇ ਬੱਚਿਆਂ ਲਈ ਮੈਂ ਬਣਾ ਰਹੀ ਆ ਪਾਸਤਾ, ਬੱਚਿਆਂ ਲਈ ਪਾਸਤਾ ਬਣਾ ਰਹੀ ਆ। ਇਹ ਅੰਮ੍ਰਿਤ ਨੇ ਨਾ ਇਸ ਪੈਨ 'ਚ ਉਬਲਣਾ ਰੱਖਤਾ। ਮੈਂ ਇਹਨਾਂ ਨੂੰ ਕਿਹਾ, ਮੈਂ ਅੰਮ੍ਰਿਤ ਨੂੰ ਕਿਹਾ ਸੀ ਕਿ ਪਾਸਤਾ ਬੋਇਲਡ ਕਰਨਾ ਰੱਖ ਦੇ, ਨੇ ਇਹਦੇ ਵਿੱਚ ਹੀ ਰੱਖਤਾ। ਤੇ ਹੁਣ ਚਾਹ ਦੂਜੇ ਪੈਨ 'ਚ ਬਣਾ ਦਿੰਨੀ ਆ। ਇਹ ਪੌਣੇ ਵਗੈਰਾ ਵੀ ਧੋਤੇ ਸੀਗੇ ਤੇ ਇਹਨਾਂ ਨੂੰ ਹੁਣ ਤਹਿ ਲਾ ਕੇ ਰੱਖ ਦਿੰਨੇ ਆ। ਤੇ ਪਾਸਤਾ ਪਾਸਤਾ ਦੇ ਵਾਸਤੇ ਚਾਹੀਦੇ ਹੋਣਗੇ ਉਹ ਚਿੱਲੀ ਫਲੇਕਸ ਔਰ ਔਰਗੈਨੋ। ਉਸ ਦਿਨ ਲਿਆਂਦੇ ਸੀ ਨਾ, ਕਿੱਥੇ ਗਏ? ਦੇਖੀ ਅੰਮ੍ਰਿਤ ਹੈ?
ਪਏ ਸੀਗੇ ਸ਼ੈਲਫ ਤੇ ਸ਼ੈਲਫ ਤੇ ਪਏ ਸੀਗੇ।
ਚੀਨੀ ਵੀ ਖਤਮ ਹੋਣ ਵਾਲੀ, ਚੀਨੀ ਕੱਢ ਲੈਂਦੇ ਆ, ਦੂਸਰੇ ਡੱਬੇ 'ਚ ਪਈ ਆ। ਚਲੋ ਗਾਇਜ਼, ਹੁਣ ਮੈਂ ਇੱਧਰ ਬਣਾ ਰਹੀ ਹਾਂ ਪਾਸਤਾ। ਕੱਲੇ ਪਿਆਜ਼ ਪਾਏ ਆ ਕਿਉਂਕਿ ਇਹਨਾਂ ਨੇ ਮੈਨੂੰ ਸ਼ਿਮਲਾ ਮਿਰਚ ਲਿਆ ਕੇ ਨਹੀਂ ਦਿੱਤੀ, ਨਹੀਂ ਤਾਂ ਅਸੀਂ ਉਹਦੇ ਵਿੱਚ ਪਾਸਤੇ ਦੇ ਵਿੱਚ ਪਿਆਜ਼ ਔਰ ਸ਼ਿਮਲਾ ਮਿਰਚ ਪਾਉਂਦੇ ਬਸ, ਹੋਰ ਕੋਈ ਜ਼ਿਆਦਾ ਨਹੀਂ ਪਾਉਂਦੇ। ਪਰ ਇਹਨਾਂ ਨੇ ਸ਼ਿਮਲਾ ਮਿਰਚ ਵੀ ਨਹੀਂ ਅੰਮ੍ਰਿਤ ਨੇ ਮੈਨੂੰ ਲਿਆ ਕੇ ਦਿੱਤੀ। ਔਰ ਇੱਧਰ ਮੈਂ ਪਾਸਤੇ ਨੂੰ ਚੰਗੀ ਤਰ੍ਹਾਂ ਬੋਇਲਡ ਕਰਕੇ ਧੋ ਲਿਆ ਸੀਗਾ। ਚਲੋ ਗਾਇਜ਼, ਆਹ ਦੇਖੋ, ਮੈਂ ਇਹਦੇ ਵਿੱਚ ਉਹ ਪਾਤਾ ਔਰਗੈਨੋ ਔਰ ਚਿਲੀ ਫਲੇਕਸ। ਪਾਸਤਾ ਰੈਡੀ ਹੋ ਰਿਹਾ। ਇਹਨੂੰ ਥੋੜਾ ਜਿਹਾ ਸਟੀਮ ਦਵਾ ਦਿੰਨੇ ਆ, ਬਣ ਘੱਟ ਗੈਸ ਤੇ ਕਰ ਦਿੰਨੇ ਆ। ਔਰ ਜਿਹੜਾ ਕਲਿੱਪ ਮੈਂ ਮੀਸ਼ੋ ਤੋਂ ਮੰਗਵਾਏ ਸੀ ਨਾ, ਇਹ ਬਹੁਤ ਜ਼ਿਆਦਾ ਕੰਮ ਦੇ ਆ। ਮਤਲਬ ਇਹਦੇ ਛੋਟੇ ਛੋਟੇ ਚੀਜ਼ਾਂ ਨੂੰ ਵੀ ਇਹ ਕਲਿੱਪ ਕਰਕੇ ਰੱਖ ਦੋ ਤਾਂ ਖਰਾਬ ਨਹੀਂ ਹੁੰਦੇ। ਇਹਨੂੰ ਜਿੱਦਾਂ ਮਰਜ਼ੀ ਫਿਰ ਡੱਬੇ 'ਚ ਰੱਖ ਲਓ, ਤੇ ਇਹ ਬੜੇ ਕੰਮ ਦੇ ਨੇ। ਚਲੋ ਹੁਣ ਬਸ ਪਾਸਤਾ ਬਣ ਜਾਵੇ। ਜਿੰਨੀਆਂ ਕਿ ਚੀਜ਼ਾਂ ਘਰ 'ਚ ਅਵੇਲੇਬਲ ਸੀ ਮੈਂ ਉਹਦੇ ਨਾਲ ਬਣਾਤਾ ਹੋਇਆ ਵਾ। ਦੁੱਧ ਰੱਖ ਦਿੰਨੇ ਫ੍ਰਿਜ 'ਚ। ਮਲਾਈ ਉੱਪਰੋਂ ਦੀ ਥੋੜੀ ਜਿਹੀ ਜੇ ਪਾਣੀ ਹੋਊਗੀ ਮੈਂ ਪਾ ਦੂੰਗੀ ਮਲਾਈ, ਕਿਉਂਕਿ ਮੈਂ ਮੈਦਾ ਨਹੀਂ ਪਾਇਆ ਹੈਗਾ। ਮੈਦਾ ਪਾਸਤੇ 'ਚ ਮੈਂ ਪਹਿਲਾਂ ਪਾਇਆ ਸੀ, ਅੱਜ ਨਹੀਂ ਪਾਇਆ ਹੈਗਾ। ਮੈਂ ਕਿਹਾ ਛੱਡੋ ਪਰੇ, ਇਕੱਲਾ ਦੁੱਧ ਔਰ ਮਲਾਈ ਨਾਲ ਹੀ ਬਣਾਉਂਗੀ, ਮੈਦਾ ਨਹੀਂ ਪਾਵਾਂ। ਗਾਇਜ਼, ਹੁਣ ਮੈਂ ਬਣਾਉਣ ਲੱਗੀ ਆ ਚਾਹ ਆਪਣੇ ਔਰ ਬੱਚਿਆਂ ਲਈ। ਅੰਮ੍ਰਿਤ ਪੀਂਦਾ ਨਹੀਂ, ਇਹਨੂੰ ਧੱਕੇ ਨਾਲ ਪਿਲਾਉਂਗੀ। ਅੱਜ ਅਦਰਕ ਪਾ ਕੇ ਬਣਾਉਂਗੀ ਚਾਹ। ਇਹਨੂੰ ਖਾਂਸੀ ਲੱਗੀ ਆ, ਦਵਾਈ ਲਿਆ ਦਿੱਤੀ ਹੋਈ ਆ, ਕੱਲ ਦੀ ਦਵਾਈ ਲਿਆਂਦੀ ਹੋਈ ਆ। ਅਦਰਕ ਵਾਲੀ ਚਾਹ ਪਿਲਾਉਂਗੀ ਇਹਨੂੰ ਮੈਂ। ਅਦਰਕ ਕੱਟਦੀ ਆ ਫਰਿੱਜ ਚੋਂ।
ਗਾਇਸ, ਦੇਖ ਕੇ ਆਨੇ ਹੁਣ ਉੱਪਰ ਕਿੰਨਾ ਕੁ ਕੰਮ ਹੋ ਗਿਆ। ਓਕੇ, ਇਹ ਇਦਾਂ ਕਰਕੇ ਦੀਵਾਰ ਹੋ ਗਈ ਹੋਈ ਆ। ਤੂੰ ਕੀ ਕਰ ਰਿਹਾ ਉੱਪਰ?
ਮੁਝੇ ਕਰ ਰਿਹਾ ਕੈਂਡੀ ਨਾਲ।
ਹੈ?
ਕੈਂਡੀ ਨਾਲ। ਉਹ ਮੰਮੀ।
ਹਾਂ।
ਇੱਥੇ ਆਓ, ਦੱਸਾਂ ਕੀ ਹੋਇਆ? ਇੱਥੇ ਆਓ।
ਹੂੰ, ਬੋਲੋ।
ਉਹ ਜੋ ਟੈਂਕ ਲਈ ਉਹ ਨਹੀਂ ਰੱਖਣਾ ਗੋਲ ਗੋਲ ਜਿਹਾ, ਜਿਹਦੇ ਅੰਦਰ ਟੈਂਕੀ ਹੈਗੀ, ਉਹ ਬਣ ਰਿਹਾ, ਉਹ ਬਣ ਰਿਹਾ।
ਹਾਂ। ਉਹ ਹੋ ਰਿਹਾ। ਓਕੇ, ਠੀਕ ਆ। ਗਾਇਜ਼, ਇਹ ਮੰਦਿਰ ਬਣਵਾਉਣਾ ਨਾ, ਤਾਂ ਕਰਕੇ ਇੱਥੋਂ ਬੰਦ ਕਰਵਾਤਾ ਹੋਇਆ। ਕੋਈ ਸਟੋਰ ਨਹੀਂ ਬਣਵਾਇਆ, ਕੋਈ ਕੁਛ ਨਹੀਂ। ਮੈਨੂੰ ਮੇਰਾ ਮੰਦਿਰ ਸਾਫ਼ ਸੁਥਰਾ ਚਾਹੀਦਾ, ਇਸ ਲਈ ਸਾਰਾ ਬੰਦ ਕਰ ਦਾਂਗੇ, ਠੀਕ ਹੈ। ਉੱਪਰੋਂ ਵੀ ਇਦਾਂ ਕੰਧ ਹੋ ਜੂਗੀ। ਹੁਣ ਉੱਪਰ ਜਾ ਕੇ ਦੇਖਦੇ ਆ, ਕੱਲ ਟੈਂਕੀ ਉੱਪਰ ਰੱਖੀ ਜਾਊਗੀ। ਦਿਖਾ, ਆ ਜਾ। ਤੇ ਇਹਦੇ ਨੀਚੇ ਸੀਮੈਂਟ ਵਗੈਰਾ ਪਾਤਾ ਸੀਗਾ ਲੈਂਟਰ ਤੇ। ਚਲੋ ਗਾਇਜ਼, ਇੱਥੇ ਆ ਥਮਲਾ ਥਮਲਾ ਜਿਹਾ ਬਣ ਗਿਆ ਹੋਇਆ, ਇਹਦੇ ਉੱਤੇ ਰੱਖੀ ਜਾਊਗੀ ਟੈਂਕੀ। I think ਕੱਲ ਜਾਂ ਪਰਸੋਂ ਟੈਂਕੀ ਰੱਖ ਦਾਂਗੇ ਇਹਦੇ ਉੱਤੇ, ਤੇ ਉੱਥੋਂ ਜਿਹੜੀ ਜਗ੍ਹਾ ਹੈਗੀ ਆ ਉਹ ਖਾਲੀ ਹੋ ਜੂਗੀ ਫਾਈਨਲੀ, ਜਿਹੜੀ ਵਿਚਕਾਰ ਟੈਂਕੀ ਪਈ ਹੋਈ ਆ। ਇਹ ਸਾਈਡਾਂ ਤੋਂ ਵੀ ਕਰਦੀ ਭਈਆ ਪਲਸਤਰ ਹੈ, ਇਹ ਸਾਈਡ ਮੇ ਸੇ ਸਾਰਾ, ਠੀਕ ਆ। ਇਸ ਮੈਂ ਨਾ ਉੱਪਰ ਚਲੇ ਗਈ, ਉਹ ਵੀ ਗੈਸ ਤੇਜ਼ ਕਰਕੇ, ਠੀਕ ਹੈ, ਔਰ ਮੇਰੀ ਚਾਹ ਪੂਰੀ ਸੜ ਗਈ। ਮੈਂ ਭੁੱਲ ਗਈ ਸੀਗੀ ਕਿ ਚਾਹ ਉੱਪਰ, ਚਾਹ ਗੈਸ ਤੇ ਰੱਖੀ ਹੋਈ ਆ। ਸੋ ਚਾਹ ਅੱਧੀ ਉਹ ਹੋ ਗਈ ਹੋਈ ਆ, ਅੱਧੀ ਰਹਿ ਗਈ, ਕੜ ਕੜ ਕੇ ਪਾਗਲ ਹੋ ਗਈ ਚਾਹ। ਮੈਂ ਉੱਪਰ ਚਲੇ ਗਈ ਕੰਮ ਦੇਖਣ। ਫਟਾਫਟ ਹੁਣ ਪਾਣੇ ਦੁੱਧ। ਵੈਸੇ ਵਧੀਆ ਬਣੂਗੀ ਅੱਜ ਕੜੀ ਹੋਈ ਚਾਹ। ਚਲੋ ਗਾਇਜ਼, ਮੈਂ ਚਾਹ ਬਣਾ ਲਈ ਹੋਈ ਆ ਔਰ ਹੁਣ ਇੱਕ ਇੱਕ ਖਾਵਾਂਗੇ ਪਿੰਨੀ। ਅੱਜ ਮੈਂ ਬਿਸਕਿਟ ਨਹੀਂ ਖਾਊਂਗੀ ਪਾਰਲੇ ਜੀ, ਅੱਜ ਮੈਂ ਪਿੰਨੀ ਖਾਊਂਗੀ। ਰਾਜ ਖਾਲਸਾ ਅੰਕਲ ਜੀ, ਦੇਖੋ ਅੱਜ ਮੈਂ ਪਿੰਨੀ ਖਾ ਰਹੀ ਹਾਂ ਔਰ ਦਿਲ ਦਿਲਜੀਤ ਲਈ ਬਰਫੀ, ਉਹਨਾਂ ਨੂੰ ਵੀ ਧੱਕੇ ਨਾਲ ਖਵਾਉਂਗੀ।
ਤੇ ਨਾਲ ਚਾਹ। ਹੁਣ ਤਾਂ ਠੀਕ ਹੈ ਨਾ? ਹੁਣ ਤਾਂ ਤੁਸੀਂ ਮੇਰੇ ਨਾਲ ਗੁੱਸੇ ਨਹੀਂ? ਐ ਲੋ ਜੀ, ਇੱਕ ਇੱਕ ਪਿੰਨੀ ਲੈ ਲਈ ਸਾਰਿਆਂ ਲਈ। ये लीजिए सर, आपके लिए बर्फी।
हाँ, वहां पर रखो।
<laughs> वहां पर रखो। सर, अमृतसर, ये आपकी चाय।
ਮੈਂ ਨਹੀਂ ਪੀਣੀ।
ਪੀਣੀ ਪੈਣੀ ਅਦਰਕ ਵਾਲੀ। ਰੁਕ ਜਾ, ਮੈਨੂੰ ਦੂਸਰੀ ਵਾਰ ਨਾ ਕਹਿਣਾ ਪਵੇ। ਚਾਹ ਚੱਕ ਲਾ, ਚਾਹ ਚੱਕ ਲਾ ਜਲਦੀ, ਖਾਂਸੀ ਲੱਗੀ ਨਾ ਦੇਖ। ਅਦਰਕ ਵਾਲੀ ਚਾਹ ਬਣਾਈ ਹੈ ਸਪੈਸ਼ਲ। ਆਇਆ ਅਦਿਲ, ਆਪਾਂ ਦੋਨੇ ਪੀਨੇ ਆ।
ਬੰਦ ਕਰ ਦੋ ਲੋਗੋਂ ਨੂੰ।
ਚਲੋ ਗਾਇਜ਼, ਹੁਣ ਅਸੀਂ ਆਪਣੀ ਚਾਹ ਔਰ ਪਿੰਨੀ ਇੰਜੋਏ ਕਰਾਂਗੇ, ਠੀਕ ਹੈ ਜੀ? ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਚਾਹ ਔਰ ਪਿੰਨੀ ਸਰਦੀਆਂ 'ਚ ਬੈਸਟ ਕੰਬੀਨੇਸ਼ਨ। ਚਲੋ ਗਾਇਜ਼, ਹੁਣ ਕਰਦੇ ਆ ਰਾਤ ਦੀ ਰੋਟੀ ਸਬਜ਼ੀ ਦੀ ਤਿਆਰੀ। ਤੇ ਬਿਲਕੁਲ ਸਮਝ ਨਹੀਂ ਲੱਗ ਰਿਹਾ ਮੈਂ ਕੀ ਬਣਾਵਾਂ। ਪਹਿਲਾਂ ਭਾਂਡੇ ਧੋ ਲੈਣੀ ਆ, ਉਸ ਤੋਂ ਬਾਅਦ ਉਸ ਤੋਂ ਬਾਅਦ ਮੈਂ ਭਾਂਡੇ ਧੋ ਕੇ, ਥੋੜੇ ਹੀ ਅੱਜ ਭਾਂਡੇ, ਕਿਉਂਕਿ ਮੈਂ ਦੁਪਹਿਰੇ ਵੀ ਧੋ ਲਏ ਸੀਗੇ। ਭਾਂਡੇ ਧੋਣ ਤੋਂ ਬਾਅਦ ਫਿਰ ਮੈਂ ਬਣਾਉਂਦੀ ਆ ਕੋਈ ਸਬਜ਼ੀ ਸੁਬਜ਼ੀ, ਦੇਖਦੀ ਆ ਕੀ ਬਣਾਉਣਾ ਅੱਜ। ਇਹਨਾਂ ਦੇ ਆਉਣ ਤੋਂ ਪਹਿਲਾਂ ਬਣਾਉਂਦੀ ਆ ਮੈਂ ਸਬਜ਼ੀ ਔਰ ਰੋਟੀ ਦੀ ਤਿਆਰੀ ਕਰ ਲੈਂਦੀ ਆ। ਅਦਰਕ ਫ੍ਰਿਜ 'ਚ ਰੱਖ ਦਿੰਨੀ ਆ, ਚਾਹ ਲਈ ਅਦਰਕ ਕੱਢਿਆ ਸੀਗਾ। ਤੁਸੀਂ ਇੰਨੀ ਜਲਦੀ ਆ ਗਏ ਅੱਜ? ਮੈਂ ਤਾਂ ਹਜੇ ਬਣਾਉਣੀ ਆ ਰੋਟੀ ਸਬਜ਼ੀ।
ਹਾਂ। ਅੱਛਾ।
ਕੀ ਬਣਾਵਾਂ?
ਹਾਂਜੀ। ਦੇ ਤੂੰ ਉਹ ਲਿਆਇਆ ਸਮਾਨ ਜਿਹੜਾ ਨਹੀਂ?
ਤੁਸੀਂ ਅੱਜ ਜਲਦੀ ਕਿੱਦਾਂ ਆ ਗਏ? ਕਿਹੜਾ ਸਮਾਨ? ਕਿਹੜਾ ਸਮਾਨ? ਮੈਨੂੰ ਲੱਭਣੇ ਪੈਣੇ ਆ ਹੁਣ।
ਹਾਂ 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 ਹਾਂ, ਚਲ ਆ ਜਾ, ਆ ਜਾ। ਹਾਂ
ਅੱਛਾ ਦੱਸੋ, ਸਬਜ਼ੀ ਕੀ ਬਣਾਵਾਂ? ਪਹਿਲਾਂ ਦੱਸੋ ਸਬਜ਼ੀ।
ਤੇ ਪਹਿਲਾਂ ਪਤੀਲਾ ਲੈ ਕੇ ਆ ਤੂੰ ਵੱਡੇ ਯੋ ਬ్రో।
नहीं देखोगे? मेरा फेवरेट पापा।
ਬੂਟ ਬਾਹਰ। ਤੁਸੀਂ ਬੂਟ ਕਿੱਦਾਂ ਅੰਦਰ ਲਿਆਏ? ਬੂਟ ਕਿਵੇਂ ਅੰਦਰ ਲਿਆਏ ਤੁਸੀਂ? ਬਾਹਰ ਲਾਓ ਬੂਟ, ਆ ਜਾਓ। One, two. Boot ਲਾਓ ਯਾਰ।
ਤੂੰ ਪਤੀਲਾ ਉਹਨਾਂ ਨਹੀਂ ਲਈ? ਉਹ ਮੈਂ ਪਿਆ ਨਾ ਪਤੀਲਾ।
ਪਹਿਲਾਂ ਮੈਨੂੰ ਸਬਜ਼ੀ ਦੱਸੋ, ਪਹਿਲਾਂ ਮੈਨੂੰ ਸਬਜ਼ੀ ਦੱਸੋ ਕੀ ਬਣਾਵਾਂ। ਚਾਵਲ ਬਣਾਣਾ, ਮਿਕਸ ਵੈਜ?
ਨਹੀਂ ਖਾਣੇ ਚਾਵਲ? ਅੱਛਾ ਦੱਸੋ, ਜਲਦੀ ਦੱਸੋ, ਫਿਰ ਮੈਂ ਫਟਾਫਟ ਬਣਾਉਣੀ ਆ।
ਦਾ
ਗਾਇਜ਼ ਅੱਜ ਨਾ ਤੁਸੀਂ ਮੈਨੂੰ ਕਿਹੋ ਕਿ ਮੈਂ ਲੇਟ ਆ, ਇਹ ਅੱਜ ਇਹ ਜਲਦੀ ਆ ਗਏ ਨੇ।
ਦੇਖ ਲੈ ਕੁਛ ਵੀ।
ਕੀ ਕੁਛ ਵੀ ਕੀ ਮੈਨੂੰ ਦੱਸੋ।
ਉਹ ਪਤੀਲਾ ਕਿੰਨੇ ਕਿਲੋ ਦਾ ਮੈਂ ਦੇਖਣਾ।
ਕਿੱਥੇ ਜਾ ਰਹੇ ਹੁਣ ਤੁਸੀਂ?
ਗੁਰਦੁਆਰਾ ਸਾਹਿਬ।
ਕੀ ਲੈ ਕੇ ਆਉਂਗੇ?
ਕੈਟਲ।
ਓਕੇ, ਹੋਰ ਦੁੱਧ ਵੀ ਹੁਣੇ ਲਿਆਉਂਗੇ? ਦੁੱਧ ਉੱਥੋਂ ਲੈ ਕੇ ਆਇਓ ਜਿੱਥੋਂ ਅੰਮ੍ਰਿਤ ਉਹ ਤਾਂ ਲੈ ਕੇ ਆਂਦਾ ਨਾ, ਮੋਮੋ ਦੇ ਸਾਹਮਣੇ ਜਿਹੜੀ ਡੈਰੀ ਆ, ਉੱਥੋਂ ਲੈ ਕੇ ਆਇਓ। ਤੇ ਗਾਇਜ਼ ਦੇਵ ਜੀ ਜਾ ਰਹੇ ਨੇ ਦੁੱਧ ਲੈਣ ਔਰ ਗੁਰਦੁਆਰੇ ਸਾਹਿਬ ਤੋਂ ਕੈਟਲ ਲੈਣ, ਕਿਉਂਕਿ ਅਸੀਂ ਦੁੱਧ ਵੰਡਣ ਜਾਵਾਂਗੇ ਜਿੰਨਾ ਕੁ ਸਾਡੇ ਕੋਲ ਸਰਦਾ ਵਾ, ਜਿੰਨਾ ਕੁ ਸਾਡੀ ਗੁੰਜਾਇਸ਼ ਆ, ਹਨਾ। ਅਸੀਂ ਅਸੀਂ ਹਰ ਸਾਲ ਆਪਣੀ ਗੁੰਜਾਇਸ਼ ਮੁਤਾਬਿਕ ਦੁੱਧ ਦਾ ਲੰਗਰ ਅਸੀਂ ਜ਼ਰੂਰ ਲਾਉਂਦੇ ਆ। ਚਲੋ ਗਾਇਜ਼ ਹੁਣ ਮੈਂ ਗੁੰਨ ਲੈਣੀ ਆ ਆਟਾ, ਰੋਟੀ ਬਣਾਉਣ ਵਾਸਤੇ ਆਟਾ ਗੁੰਨ ਲੈਣੀ ਆ ਮੈਂ। ਚਲੋ ਗਾਇਜ਼ ਦੇਵ ਜੀ ਲੈ ਆਏ ਨੇ ਸਾਰਾ ਸਮਾਨ। ਇਹ ਇੰਨੇ ਅਲੱਗ-ਅਲੱਗ ਪੈਕਟ ਕਿਉਂ ਲਿਆਂਦੇ ਆ ਦੁੱਧ ਦੇ?
ਇਕੱਠਾ ਫਿਰ ਮੈਂ ਇੱਚ ਪਾ ਲੈਂਦਾ।
ਅੱਛਾ, ਕੇਸਰ ਲਿਆਂਦਾ?
ਓਕੇ।
ਓਕੇ ਠੀਕ ਆ। ਤੇ ਹੁਣ ਸਟਾਰਟ ਕਰਾਂਗੇ ਅਸੀਂ ਦੁੱਧ ਉਬਾਲਣਾ। ਇਹਨੂੰ ਧੋਣਾ ਪੈਣਾ ਪਹਿਲਾਂ ਇਹਨੂੰ।
ਇਹਨੂੰ ਤੂੰ ਆ ਕੇ ਆਇਆ।
ਹੈਂ, ਧਵਾ ਕੇ ਆਏ? ਇਹ ਤਾਂ ਖਰਾਬ ਆ, ਇਹਦੀ ਟੂਟੀ ਦੇਖੋ, ਇਹਨੂੰ ਖੋਲਾਂਗੇ ਦੁੱਧ ਹੀ ਡੁੱਲ ਜਾਣਾ ਇਹਦੇ ਵਿੱਚੋਂ।
ਐਵੇਂ ਖੁੱਲੂਗਾ ਨਾ।
ਦਿਖਾਇਓ। ਓਕੇ
ਹਾਂ, ਘੁਮਾ ਦੇ, ਘੁਮਾ ਦੇ, ਤੋੜ ਦੇ ਸਾਰੀ ਨੂੰ।
ਤੁਸੀਂ ਪਾ ਕੇ ਦਿਓ ਫਿਰ। ਬਦਾਮ ਨਹੀਂ ਲਿਆਂਦੇ ਇਹਦੇ ਵਿੱਚ?
ਇਹ ਵਿੱਚ ਹੀ ਇਹਦੇ ਚ ਪਿਆ।
ਓਕੇ ਚਲੋ ਗਾਇਜ਼ ਇਹਨਾਂ ਨੇ ਸੁੱਚੇ ਬਦਾਮ, ਚੀਨੀ, ਕੇਸਰ ਸਾਰਾ ਕੁਝ ਲਿਆਂਦਾ ਤੇ ਆਪਾਂ ਬਣਾਉਣ ਲੱਗੇ ਆ ਕੇਸਰ ਔਰ ਬਦਾਮਾਂ ਵਾਲਾ ਦੁੱਧ। ਵੱਡੇ ਗੈਸ 'ਤੇ ਰੱਖੋ ਨਾ।
ਉੱਧਰ ਹੋਰ ਕਿਤੇ ਆਊਗਾ।
ਕੀ ਕਿੱਥੋਂ ਲੈ ਕੇ ਆਏ? ਆਪਣੇ ਗੁਰਦੁਆਰਾ ਸਾਹਿਬ ਤੋਂ ਕਿ ਦੁੱਧ ਹੋਰ ਕਿਤੋਂ?
ਕੀ ਕੀ ਇਹ ਮਿਲੀ ਨਹੀਂ?
ਇਹ ਕੈਟਲ ਫਿਰ ਇਹ ਕਿੱਥੋਂ ਲੈ ਕੇ ਆਏ ਹੋ?
ਗੁਰਨਾ ਗੁਰਦੁਆਰੇ ਚ ਨਹੀਂ ਹੈਗੀ ਨਾ ਮੰਦਰ। ਕਿਰਾਏ ਤੇ।
ਕਿਰਾਏ ਤੇ?
ਹਾਂ, ਟੈਂਟ ਵਾਲੇ ਕੋਲੋਂ।
ਕਿੱਥੋਂ ਕਿਰਾਏ ਤੋਂ ਕਿੱਥੋਂ? ਅੱਛਾ ਟੈਂਟ ਵਾਲੇ ਕੋਲੋਂ। ਕਿਉਂ ਗੁਰਦੁਆਰੇ ਸਾਹਿਬ ਕਿਉਂ ਨਹੀਂ ਹੈਗੀ? ਉਹ ਦੂਸਰੀ ਕੈਟਲ ਲਿਆਂਦੇ ਤਾਂ ਜਿਸ 'ਚ ਚਾਹ ਦਿੰਦੇ ਹੁੰਦੇ ਆ ਗੁਰਦੁਆਰੇ।
ਹੈ ਨਹੀਂ ਉਹ। ਸੱਚ ਮੈਨੂੰ ਅੱਜ ਭਗਵਤ ਗੀਤਾ ਮਿਲੀ।
ਕਿੱਥੋਂ ਕਿੱਥੋਂ ਮਿਲੀ?
ਔਰ
ਕਿੱਥੋਂ ਮਿਲੀ?
ਤੈਨੂੰ ਸੰਭਾਲ ਕੇ ਅੰਦਰ ਰੱਖਿਆ ਪਤਾ।
ਕਿੱਥੋਂ ਮਿਲੀ ਵੈਸੇ?
ਲੈ ਫੜੂੰਗਾ।
ਵਾਹਿਗੁਰੂ ਜੀ ਦਾ ਨਾਮ ਲੈ ਕੇ ਸਾਰਾ ਦੁੱਧ ਆਪਾਂ ਪਤੀਲੇ 'ਚ ਪਾਉਂਦੇ ਆ ਔਰ ਇਹਨੂੰ ਵਧੀਆ ਜਿਹਾ ਕੇਸਰ ਵਾਲਾ ਦੁੱਧ ਬਣਾਉਂਦੇ ਆ।
ਕਿੱਥੋਂ ਲੈ ਕੇ ਆਏ ਦੁੱਧ?
ਡੈਰੀ ਤੋਂ।
ਕਿਹੜੀ ਡੈਰੀ?
ਜਿਸ ਤੋਂ ਲੈਣੇ ਹੁੰਦੇ ਆਪਾਂ।
ਕਿਹੜੀ?
ਪਤਾ ਨਹੀਂ ਯਾਰ, ਤੂੰ ਆਹੀ।
ਦੇ ਹੁਣ ਤੁਸੀਂ ਖਿਜੇ ਕੇ ਪਏ, ਮੈਂ ਸਵੇਰ ਨੋਟਿਸ ਕਰ ਰਹੀ ਹਾਂ।
ਕਿਹੜੀ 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 ਤੈਨੂੰ ਨਹੀਂ ਪਤਾ ਕਿਹੜੀ ਡੈਰੀ ਹੁੰਦੀ ਹੈ?
ਜਦੋਂ ਤੇ ਤੁਸੀਂ ਆਏ ਉਦੋਂ ਤੇ ਤੁਹਾਡਾ ਮੂੰਹ ਬਣਿਆ ਹੋਇਆ, ਕੀ ਗੱਲ ਕੀ ਹੈ? ਚਲੋ ਗਾਇਜ਼, ਹੁਣ ਮੈਂ ਦੁੱਧ ਲਈ ਬਦਾਮ ਕੱਟ ਰਹੀ ਹਾਂ ਔਰ ਦੇਵ ਜੀ ਦੁੱਧ- ਦੁੱਧ ਨੂੰ ਕਾੜਦੇ ਪਏ ਨੇ ਚੰਗੀ ਤਰ੍ਹਾਂ। ਜਦੋਂ ਦੁੱਧ ਕੜ ਜੂਗਾ, ਇਹ 'ਚ ਫਿਰ ਚੀਨੀ ਪਾਤੀ ਤੁਸੀਂ? ਚੀਨੀ ਪਾਤੀ ਹੋਈ ਆ ਔਰ ਫਿਰ ਇਹਦੇ 'ਚ ਉਹ ਪਾਵਾਂਗੇ ਬਦਾਮ ਔਰ ਕੇਸਰ। ਗਾਇਜ਼, ਦੇਵ ਜੀ ਕਹਿੰਦੇ ਕਿ ਇਦਾਂ ਨਹੀਂ ਕੰਮ ਚੱਲਣਾ ਹੈਗਾ, ਕਿ ਇਹਨਾਂ ਨੂੰ ਇਹਦੇ ਵਿੱਚ ਮਿਕਸੀ 'ਚ ਪੀਸਣਾ ਪੈਣਾ, ਕਿਉਂਕਿ ਆਹ ਟੂਟੀ ਦੇ ਵਿੱਚੋਂ ਸ਼ਾਇਦ ਬਦਾਮ ਨਾ ਨਿਕਲਣ। ਤਾਂ ਹੁਣ ਇਹਨਾਂ ਨੂੰ ਆਪਾਂ ਥੋੜਾ ਦਰਦਰਾ ਪੀਸ ਲੈਂਦੇ ਆ ਬਦਾਮਾਂ ਨੂੰ। ਤਾਂ ਕਿ ਜਦੋਂ ਅਸੀਂ ਵਰਤਾਈਏ ਤਾਂ ਉਹ ਇਹਦੇ ਕੈਟਲ ਦੇ ਵਿੱਚੋਂ ਆਰਾਮ ਨਾਲ ਦੁੱਧ ਨਿਕਲ ਸਕੇ। ਬਸ ਬਸ, ਬਹੁਤ ਆ।
ਖੜ ਜਾ।
ਉਹ ਬਿਲਕੁਲ ਬਿਲਕੁਲ ਚੂਰਾ ਹੋ ਜੂ, ਫਿਰ ਕੀ ਫਾਇਦਾ ਨਿਕਲਣਾ ਵਾ। ਬਾ ਦਰਦਰਾ ਹੋ ਗਿਆ ਨਾ, ਬਹੁਤ ਆ। ਆ ਦੇਖੋ ਗਾਇਸ, ਦਰਦਰੇ ਬ- ਆ ਲੈ ਦੇਖਿਓ, ਉਹ ਥੱਲੋਂ ਬਿਲਕੁਲ ਚੂਰਾ ਨਿਕਲ ਗਿਆ। ਥੋੜੇ ਮੂੰਹ 'ਚ ਤਾਂ ਆਣ ਬਦਾਮ, ਦੁੱਧ ਪੀਣ ਲੱਗੇ ਤਾਂ ਹੀ ਸਵਾਦ ਲੱਗਦੇ ਆ। ਇਹਨਾਂ ਨੇ ਪੂਰਾ ਚੂਰਾ ਕਰਤਾ।
ਟੂਟੀ ਚੋਂ ਨਿਕਲੇ ਵੀ ਤਾਂ ਸੀ ਕਮਲ।
ਇਹ ਥੱਲੇ ਬਹਿ ਜਾਣਾ ਸਾਰਾ ਦੁੱਧ ਦੇ।
ਨਹੀਂ ਹੁੰਦਾ। ਆ ਰੱਖਣਾ ਨਾ ਨਾਲ ਆਪਾਂ।
ਕੀ ਕੜਛੀ?
ਹਾਂ ਹਾਂ ਹਾਂ।
ਅੱਛਾ, ਇਹਨੂੰ ਹਿਲਾ ਹਿਲਾ ਕੇ ਦਵਾਂਗੇ ਹਨਾ? ਚਲੋ ਠੀਕ ਆ। ਚਲੋ ਗਾਇ ਹੂੰ ਚਲੋ ਗਾਇਜ਼, ਆ ਦੇਖੋ ਬਦਾਮ ਦਾ ਜਿਹੜਾ ਚੂਰਾ ਸੀ ਦਰਦਰਾ, ਇਹ ਹੋ ਚੁੱਕਿਆ ਵਾ।
ਥੱਲੋਂ ਨਹੀਂ ਦਵਾਂਗੇ ਨਾ ਆਪਾਂ, ਉੱਪਰੋਂ ਕੱਢ ਕੱਢ ਕੇ ਦੇ ਦਾਂਗੇ।
ਚਲੋ ਗਾਇਜ਼, ਹੁਣ ਆਪਾਂ ਬਦਾਮ ਇਹਦੇ ਵਿੱਚ ਪਾ ਰਹੇ ਹਾਂ। ਇਹਦੇ ਚ ਪਾਣੇ ਸੀਗੇ?
ਉੱਚੀ ਪਾ ਬੇਟੇ ਸਾਰੇ। ਇਹ ਚ ਕੱਲੀ ਚੀਨੀ ਪਾਈ ਹੈ ਨਾ ਮੈंने।
ਅੱਛਾ, ਫਿਰ ਇਹ ਉਹ ਇਹਦੇ ਵਿੱਚ ਪਾ ਦੋਗੇ ਸਾਰੇ?
ਹਾਂ।
ਗਾਇਜ਼, ਆਪਣਾ ਇਹ ਵਾਲਾ ਤਾਂ ਦੁੱਧ ਰੈਡੀ ਹੋ ਚੁੱਕਿਆ। ਦੇਖੋ ਕਿੰਨਾ ਸੋਹਣਾ ਕਲਰ ਆਇਆ ਉਹਦਾ, ਕੇਸਰ ਔਰ ਬਦਾਮ ਬਦਾਮ ਦਾ ਕਲਰ ਆ ਚੁੱਕਿਆ ਵਾ। ਤੇ ਇਹਨੂੰ ਆਪਾਂ ਖੋਲਿਓ ਜੀ, ਇਹ ਵਾਲਾ ਪਾ ਦਿੰਨੇ, ਉਹ ਹਜੇ ਕੱਢ ਰਿਹਾ ਵਾ। ਹੁਣ ਆਪਣਾ ਦੁੱਧ ਪੂਰੀ ਤਰ੍ਹਾਂ ਕੱਢ ਚੁੱਕਿਆ, ਹੁਣ ਇਹਨੂੰ ਪਾਉਂਦੇ ਆ ਕੈਟਲ ਦੇ ਵਿੱਚ। ਹੁਣ ਆਪਾਂ ਪਤੀਲੇ ਵਾਲਾ ਪਾਉਂਦੇ ਆ, ਪਤੀਲੇ ਵਾਲਾ ਵੀ ਹੋ ਚੁੱਕਿਆ ਵਾ।
ਇਹ ਸਾਡੀ ਛੋਟੀ ਜੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਆ ਸੇਵਾ ਇਹ, ਜਿੰਨੀ ਵੀ ਸਾਡੇ ਤੋਂ ਸਰਦਾ
ਜਿੰਨੀ ਕੁ ਸਾਡੀ ਹੈਸੀਅਤ ਆ, ਔਕਾਤ ਆ ਸਾਡੀ।
ਹੈ ਸੇ ਤਾਂ ਔਕਾਤ ਆ ਸਾਨੂੰ, ਜੋ ਮਾਲਕ ਵਧਾਏਗਾ ਆਪਾਂ ਇਸ ਤੋਂ ਥਾਂ ਤੇ ਅੱਡਾ ਲੈ ਕੇ ਜਾਊਂਗਾ ਮੈਂ।
ਪਿਛਲੇ ਸਾਲ ਤਾਂ ਛੋਟਾ ਸੀ ਆਪਣਾ ਇਦੋਂ ਪਤੀਲਾ, ਐਡਾ ਕੁ ਪਤੀਲਾ ਸੀ।
ਪਿਛਲੇ ਸਾਲ ਮੈਂ ਉਹ ਜੋ ਕੈਟਲਾਂ ਹੁੰਦੀਆਂ,
ਪਿਛਲੇ ਸਾਲ ਆਪਣਾ ਮੈਨੂੰ ਲੱਗਦਾ ਪੰਜ ਛੇ ਕਿਲੋ ਸੀ, ਹੁਣ ਦਸ ਬਾਰਾਂ ਕਿਲੋ ਆ।
ਬੱਚਿਆਂ ਨੂੰ ਵੀ ਤਾਂ ਨਾਲ ਲੈ ਕੇ ਜਾ ਰਹੇ, ਇਹਨਾਂ ਨੂੰ ਵੀ ਠੰਡ ਦਾ ਅਹਿਸਾਸ ਹੋਵੇ, ਪਤਾ ਲੱਗੇ।
ਕਿਵੇਂ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨਾਲ ਇੰਨੀ ਠੰਡ ਦੇ ਵਿੱਚ ਉੱਥੇ ਠੰਡੇ ਬੁਰਜ ਦੇ ਵਿੱਚ ਬੈਠੇ ਸੀਗੇ। ਤਾਂ ਇਸ ਲਈ ਅਸੀਂ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾ ਰਹੇ ਹਾਂ ਔਰ ਸਕੂਟੀ ਤੇ ਜਾ ਰਹੇ ਹਾਂ ਤੇ ਸਾਰਿਆਂ ਨੂੰ ਗਰਮਾ ਗਰਮ ਬਦਾਮ ਔਰ ਕੇਸਰ ਵਾਲਾ ਦੁੱਧ ਦੀ ਸੇਵਾ ਪਿਲਾਵਾਂਗੇ, ਸਾਰਿਆਂ ਨੂੰ ਪਿਲਾਵਾਂਗੇ। ਐ ਲਓ ਫੜ, ਚਲੋ।
ਗਾਇਜ਼, ਹੁਣ ਅਸੀਂ ਰੱਖ ਲਈ ਹੋਈ ਆ ਕੈਟਲ।
ਸਮਝ ਗਿਆ ਸੀ।
ਚੱਲ ਬੈਠ। ਹੁਣ
ਚੱਲਾਂਗੇ ਜਿਹੜੇ ਵਿਚਾਰੇ ਠੰਡ ਦੇ ਵਿੱਚ ਬਾਹਰ ਸੁੱਤੇ ਹੋਣਗੇ, ਫੁੱਟਪਾਥ ਤੇ ਸੁੱਤੇ ਹੋਣਗੇ, ਕੋਈ ਥੜੀਆਂ ਸੁੱਤਾ ਹੋਏਗਾ, ਸਿਕਿਉਰਿਟੀ ਗਾਰਡ ਹੋ ਗਏ, ਪੁਲਿਸ ਵਾਲੇ ਹੋ ਗਏ, ਜਿਹੜੇ ਵਿਚਾਰੇ ਠੰਡ 'ਚ ਕਰ ਰਹੇ ਨੇ, ਸਭ ਨੂੰ ਆਪਾਂ ਦੁੱਧ ਪਿਲਾ ਕੇ ਆਵਾਂਗੇ।
ਫੁੱਟਪਾਥ ਤੇ, ਹੂੰ ਠੀਕ, ਚਲੋ।
ਚਲੋ।
ਗਾਇਸ, ਚੈੱਕ ਕਰੋ ਧੁੰਦ ਕਿੰਨੀ ਹੋ ਰਹੀ ਆ। ਦੇਖੋ ਕਿੰਨੀ ਹਵਾ ਬਹੁਤ ਚੱਲ ਰਹੀ ਆ, ਹਵਾ ਵੀ ਚੱਲ ਰਹੀ ਔਰ ਧੁੰਦ ਵੀ ਬਹੁਤ ਜ਼ਿਆਦਾ ਵਾ। ਚਲੋ ਗਲਾਸ ਖੋਲੋ।
ਪੀਓ ਪੀਓ ਪੀਓ, ਗਰਮ ਹੈ, ਗਰਮ ਹੈ, ਠੀਕ ਹੈ, ਸਵਾਦ ਹੈ।
ਗਾਇਸ, ਕਿੰਨੀ ਠੰਡ ਦੇ ਵਿੱਚ ਬੈਠੇ ਹੋਏ ਆ ਫੁੱਟਪਾਥ।
ਲੈ ਬਈ, ਪਾਪਾ ਪੀ ਤਾਂ ਲੈਣਗੇ। ਦੁੱਧ ਪੀ ਲਓ।
ਹਾਂ, ਆਪ ਹੀ ਲੈ ਲਿਆਓ, ਬੱਚਿਆਂ ਨੂੰ ਬੱਚਿਆਂ ਨੂੰ ਵੀ ਲਿਆਓ।
ਯਾ ਲਓ ਜੀ, ਪੀ ਲਓ ਇਹਨੂੰ, ਠੰਡਾ ਹੋ ਜਾਊਗਾ ਫਿਰ।
ਇੱਧਰ ਆ ਜਾਓ, ਇੱਧਰ ਆ ਜਾਓ।
ਨਿਕਲਦਾ ਹਾਂ। ਚਲੋ ਬਈ, ਫੜੋ।
ਚਲੋ ਵਾਰਾਣਸੀ।
ਉਧਰ ਤਾਂ ਹੈ ਨਹੀਂ। ਬਦਾਮ ਅਟਕ ਰਹੇ ਆ ਵਿੱਚ।
ਆਕਸੀਜਨ ਅਟਕ ਰਹੀ ਹੈ।
ਮਾੜਾ ਜਿਹਾ ਕੋਈ ਹੈਗੇ ਆਪਣੇ ਯਾਰ ਦੋਸਤ, ਹੋਕਾ ਮਾਰ ਦੋ। ਬੈਠੇ ਅੰਕਲ, ਪਿੱਛੇ ਨਾ ਖੜੋ ਬੇਟੇ।
इधर आ जाओ बेटा, साइड पे आ जाओ।
ਇਧਰ ਕੋ ਸਾਈਡ पे आ ਜਾ ਬੇਟੇ, ਸਾਈਡ पे ਆ ਜਾ। ਉਹ ਫਟਾਫਟ ਕੱਢ ਲਾ ਹੁਣ।
हाँ।
ਜਾ ਜਾ, thank you ਬਾਈ। ਕੋਈ ਗੱਲ ਨਹੀਂ ਵੀਰੇ।
ਆਇਓ, ਪੀ ਲਓ, ਤੁਮ ਵੀ पीछे क्यों खड़े हो? ठीक है, करना। दूध पी लो, दूध पी लो, गरम दूध पी लो।
वहीं बैठे बैठे बोल देते हैं, आपको वहीं पे दे देते हैं।
अंकल ਚੱਕ ਲਓ ਜੀ, ਭਾਈ ਦੁੱਧ ਚੱਕ ਲਓ।
ਉਹਨਾਂ ਨੂੰ ਵੀ ਦੇ ਦਿਓ,
ਠੀਕ ਹੈ।
ਉਹ ਬੱਚੇ ਨੂੰ ਦੇ ਦਿਓ।
ਹੋਰ ਲੈ ਲੈ ਪੁੱਤ, ਹੋਰ ਲਏਗਾ? ਹੋਰ ਪੀਣਾ? ਲੈ ਫੜ, ਪੀ ਲੈ, ਆ ਜਾ।
ਇਹਨੂੰ ਇਹਨੂੰ
ਤੈਨੂੰ ਹੀ ਕਹਿ ਰਿਹਾ ਮੈਂ।
ਕਿਹਨੂੰ ਕਹਿ ਰਹੇ ਬੇਟੇ? ਹਾਂ ਹਾਂ
ਹਾਂ ਹਾਂ, ਆ ਜਾ, ਪੀ ਲੈ, ਪੀ ਲੈ, ਆ ਜਾ, ਪੀ ਲੈ, ਹੋਰ ਪੀ ਲੈ। ਕੀ ਕਰਦਾ ਹੈ?
ਮੈਡੀਕਲ ਤੇ ਕੰਮ ਕਰਦਾ।
ਚਲੋ ਠੀਕ।
ਫੜ ਫੜ।
ਯਾਰ ਫਤਿਹ ਹੋਣ ਵਾਲਾ, ਫਤਿਹ ਹੋਣ ਵਾਲਾ।
ਹੈ
ਭਾਈ ਦੁੱਧ ਪੀ ਲਓ ਗਰਮ ਗਰਮ ਯਾਰ, ਆ ਕੇ ਦੁੱਧ ਪੀ ਲਓ ਗਰਮ ਗਰਮ, ਆ ਜਾਓ।
ਲਾ ਦੇ ਤੁਹਾਨੂੰ ਬੱਚਾ ਦੁੱਧ ਵਧੀਆ ਹੁੰਦਾ। ਮੇਰੇ ਵੀਰੇ ਦੋ ਗਿਲਾਸ ਦੇ ਦੇ ਵੀਰੇ।
ਜਿਹੜਾ ਇੱਕ ਪੀ ਲੈ, ਕੋਈ ਨਾ, ਦੂਜਾ ਤੈਨੂੰ ਦੁਬਾਰਾ ਮਿਲ ਜੂਗਾ।
ਪੀਓ
ਇੱਕ ਹੋਰ ਦੇ ਦੇ ਮੇਰਾ,
ਪਹਿਲਾਂ ਪੀ ਲੈ।
ਪੀਓ, ਕੋਈ ਨਾ, ਪੀਓ, ਕੋਈ ਨਾ। ਬੁਲਾ ਲਓ ਸਾਰਿਆਂ ਨੂੰ, ਬੁਲਾ ਲਓ,
एक उसको दे दे मेरा ਭਾਈ ਨੂੰ।
ਬੁਲਾ ਲੈ, ਬੁਲਾ ਲੈ, ਬੁਲਾ ਲੈ, ਭਾਈ ਨੂੰ ਬੁਲਾ ਲੈ,
ਬੁਲਾ ਲਓ।
ਲਾ ਵੀਰੇ।
ਬੁਲਾ ਲੈ, ਸਭ ਨੂੰ ਦੇ ਦੇ।
ਆ ਜਾਓ, ਆ ਜਾਓ।
आ जाओ तुम, वहाँ कौन आवे?
ਲੈ ਲਓ।
ਕੋਈ ਗੱਲ ਨੀ, ਪੀਓ ਪੀਓ।
ਪਾਪਾ ਜੀ, ਉੱਥੇ ਵੀ ਦੇ ਦਿਓ।
ਹਾਂਜੀ, ਆ ਜਾਓ ਵੀਰੇ, ਦੁੱਧ ਪੀ ਲਓ, ਗਰਮ ਦੁੱਧ ਆ। ਆ ਜਾਓ ਜੀ, ਆਇਓ, ਦੁੱਧ ਪੀ ਲਓ ਜੀ ਪੀਣਾ।
ਇਹ ਅੰਮ੍ਰਿਤ ਫਲੈਸ਼।
ਚਲੋ ਗਾਇਜ਼, ਹੁਣ ਆਪਣਾ ਦੁੱਧ ਸੀ ਜਿਹੜਾ ਫਤਿਹ ਹੋ ਚੁੱਕਿਆ, ਹੁਣ ਅਸੀਂ ਵਾਪਸ ਜਾ ਰਹੇ ਹਾਂ ਘਰੇ ਔਰ ਬਹੁਤ ਜ਼ਿਆਦਾ ਠੰਡ ਪੈ ਰਹੀ ਆ। ਬਸ ਹੁਣ ਘਰੇ ਵਾ- ਹਾਂ, ਧੁੰਦ ਬਹੁਤ ਜ਼ਿਆਦਾ ਵਾ।
ਧੁੰਦ ਚੈੱਕ ਕਰੋ ਧੁੰਦ।
ਹੁਣ ਅਸੀਂ ਘਰੇ ਵਾਪਸ ਜਾ ਰਹੇ ਹਾਂ ਤੇ ਮਿਲਦੇ ਤੁਹਾਨੂੰ ਘਰੇ ਜਾਣ ਤੋਂ ਬਾਅਦ। ਚਲੋ ਗਾਇਜ਼, ਘਰੇ ਆ ਚੁੱਕੇ ਸੀਗੇ ਅਸੀਂ।
ਬਾਹਰ ਨੂੰ ਖੋਲੋ। ਚਲੋ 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 ਭਾਈ, ਚਲੋ ਚਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।